ਕਹਿਣ ਨੂੰ deep sidhu 15 ਫਰਵਰੀ 2022 ਨੂੰ ਇਸ ਸੰਸਾਰ ਤੋਂ ਚਲਾ ਗਿਆ, ਪਰ ਨਹੀਂ, ਦੀਪ ਅਜੇ ਵੀ ਜਿਉਂਦਾ ਹੈ। ਜਦੋਂ ਜਦੋਂ ਵੀ ਪਾਤਸ਼ਾਹੀ ਦਾਅਵੇ ਦੀ ਗੱਲ ਹੋਊਗੀ, ਜਦੋਂ ਜਦੋਂ ਵੀ ਹੋਂਦ ਦੀ ਲੜਾਈ ਵਰਗੇ ਸ਼ਬਦ ਲੋਕਾਂ ਦੀ ਜ਼ੁਬਾਨ ਤੇ ਆਉਣਗੇ, ਜਦੋਂ ਜਦੋਂ ਵੀ ਸ਼ੰਭੂ ਬਾਰਡਰ ਦੀ ਗੱਲ ਤੁਰੂ, ਜਦੋਂ ਵੀ ਕਿਸਾਨ ਮੋਰਚੇ ਦੀ ਗੱਲ ਹੋਊ, ਉਦੋਂ ਉਦੋਂ deep sidhu ਦਾ ਜ਼ਿਕਰ ਹੋਊ। ਉਸ ਦੀ ਚਿਖਾ ਤੇ ਖੜੇ ਹੋ ਕੇ ਨੌਜਵਾਨਾਂ ਦੇ ਇਹ ਬੋਲ ਸੁਣੇ ਗਏ ਸੀ ਕਿ ਸਾਡੇ ਗਾਤਰੇ ਪਵਾ ਦਿਓ ਬਾਜਾਂ ਵਾਲਿਓ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ ਬਾਜਾਂ ਵਾਲਿਓ। ਇੰਜ ਲੱਗਦਾ ਹੈ ਉਹ ਫਿਰ ਬੋਲੇਗਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। 13 ਫਰਵਰੀ 2024 ਨੂੰ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ ਤੇ 12 ਫਰਵਰੀ ਦੀ ਸ਼ਾਮ ਨੂੰ ਸ਼ੰਭੂ ਬਾਰਡਰ ਤੇ ਜਿਹੜਾ ਪਹਿਲਾ ਟਰੈਕਟਰ ਪਹੁੰਚਿਆ, ਉਸ ਤੇ ਬੈਠੇ ਨੌਜਵਾਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਕਿਹੜੀ ਕਿਸਾਨ ਜਥੇਬੰਦੀ ਵੱਲੋਂ ਆਏ ਹੋ? ਉਹਨਾਂ ਨੌਜਵਾਨਾਂ ਨੇ ਜਵਾਬ ਦਿੱਤਾ ਕਿ ਅਸੀਂ deep sidhu ਵੱਲੋਂ ਆਏ ਹਾਂ। ਉਸ ਟਰੈਕਟਰ ਦੇ ਸਪੀਕਰ ਤੇ ਲੱਗੀ deep sidhu ਦੀ ਫੋਟੋ, ਟਰੈਕਟਰ ਦੇ ਬੰਪਰ ਤੇ ਲੱਗਾ ਖਾਲਸਾਈ ਨਿਸ਼ਾਨ ਸਾਹਿਬ ਦੱਸ ਰਿਹਾ ਸੀ ਕਿ ਇਹਨਾਂ ਨੌਜਵਾਨਾਂ ਦੇ ਵਿੱਚੋਂ ਕੌਣ ਬੋਲ ਰਿਹਾ। ਕਹਿਣ ਨੂੰ deep sidhu 15 ਫਰਵਰੀ 2022 ਨੂੰ ਇਸ ਸੰਸਾਰ ਤੋਂ ਚਲਾ ਗਿਆ, ਪਰ ਨਹੀਂ, ਦੀਪ ਅਜੇ ਵੀ ਜਿਉਂਦਾ ਹੈ, ਦੀਪ ਅਮਰ ਹੈ, ਦੀਪ ਅਜੇ ਵੀ ਜਗਦਾ ਹੈ ਤੇ ਹਮੇਸ਼ਾ ਜਗਦਾ ਰਹੂ। ਸ਼ੰਭੂ ਬਾਰਡਰ ਤੇ ਕਿਸਾਨੀ ਮੋਰਚੇ ਦੇ ਤਾਜ਼ੇ ਲੱਗੇ ਮੋਰਚੇ ਵਿੱਚ deep sidhu ਪੰਜਾਬ ਦੇ ਨੌਜਵਾਨਾਂ ਦੀ ਅੱਜ ਵੀ ਅਗਵਾਈ ਕਰ ਰਿਹਾ ਹੈ। ਜਦੋਂ ਜਦੋਂ ਵੀ ਪਾਤਸ਼ਾਹੀ ਦਾਅਵੇ ਦੀ ਗੱਲ ਹੋਊਗੀ, ਜਦੋਂ ਜਦੋਂ ਵੀ ਹੋਂਦ ਦੀ ਲੜਾਈ ਵਰਗੇ ਸ਼ਬਦ ਲੋਕਾਂ ਦੀ ਜ਼ੁਬਾਨ ਤੇ ਆਉਣਗੇ, ਜਦੋਂ ਜਦੋਂ ਵੀ ਸ਼ੰਭੂ ਬਾਰਡਰ ਦੀ ਗੱਲ ਤੁਰੂ, ਜਦੋਂ ਵੀ ਕਿਸਾਨ ਮੋਰਚੇ ਦੀ ਗੱਲ ਹੋਊ, ਉਦੋਂ ਉਦੋਂ deep sidhu ਦਾ ਜ਼ਿਕਰ ਹੋਊ। 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਚੜ੍ਹਦੇ ਵੱਲ ਇੱਕ ਪਿੰਡ ਪੈਂਦਾ ਹੈ ਉਦੇਕਰਨ, ਜਿੱਥੇ 2 ਅਪ੍ਰੈਲ 1979 ਨੂੰ ਪਿਤਾ ਸਰਦਾਰ ਸੁਰਜੀਤ ਸਿੰਘ, ਮਾਤਾ ਹਰਜੀਤ ਕੌਰ ਦੇ ਘਰ ਸੰਦੀਪ ਸਿੰਘ ਦਾ ਜਨਮ ਹੋਇਆ। ਪਿਤਾ ਸੁਰਜੀਤ ਸਿੰਘ ਗਿੱਦੜਬਾਹੇ ਕਚਹਿਰੀ ਵਿੱਚ ਵਕਾਲਤ ਕਰਦੇ ਸੀ ਤੇ ਖਾੜਕੂ ਸਿੰਘਾਂ ਦੇ ਕੇਸ ਲੜਿਆ ਕਰਦੇ ਸੀ। ਇਸੇ ਕਰਕੇ ਖਾੜਕੂ ਸੰਘਰਸ਼ ਨਾਲ ਨੇੜੇ ਤੋਂ ਰਿਸ਼ਤਾ ਸੀ। deep sidhu ਛੋਟੇ ਹੁੰਦੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਗੋਦੀ ਵਿੱਚ ਖੇਡਿਆ ਸੀ। ਸਕੂਲੇ ਬਾਸਕਟਬਾਲ ਖੇਡਣ ਵਾਲਾ ਦੀਪ ਸਟੇਟ ਲੈਵਲ ਤੱਕ ਬਾਸਕਟਬਾਲ ਖੇਡਿਆ। ਫਿਰ ਪਿਤਾ ਗਿੱਦੜਬਾਹੇ ਤੋਂ ਬਠਿੰਡੇ ਤੇ ਫਿਰ ਲੁਧਿਆਣੇ ਆ ਗਏ ਤੇ ਦੀਪ ਨੇ ਵੀ 12ਵੀਂ ਤੋਂ ਬਾਅਦ ਸਿੰਬਿਓਸਿਸ ਲਾਅ ਸਕੂਲ ਪੂਨੇ ਤੋਂ ਵਕੀਲ ਦੀ ਪੜ੍ਹਾਈ ਕੀਤੀ ਤੇ ਨਾਲ ਬਾਸਕਟਬਾਲ ਖੇਡ ਵੀ ਜਾਰੀ ਰੱਖੀ। ਅੱਗੇ ਜਾ ਕੇ ਪੂਨੇ ਵਿੱਚ ਹੀ ਮਾਡਲਿੰਗ ਕਰਨ ਲੱਗ ਪਿਆ ਤੇ ਫਿਰ ਇੰਗਲੈਂਡ ਤੋਂ ਪੜ੍ਹਾਈ ਕਰਨ ਉਪਰੰਤ ਇੱਕ ਬ੍ਰਿਟਿਸ਼ ਲਾਅ ਫਰਮ ਨਾਲ ਉਸ ਨੇ ਵਕੀਲ ਦੀ ਪ੍ਰੈਕਟਿਸ ਕੀਤੀ ਤੇ ਬੰਬੇ ਵਿੱਚ ਆਪਣੀ ਕਾਨੂੰਨੀ ਫਰਮ ਬਣਾ ਲਈ। ਇੱਥੇ Deep Sidhu Disney India, Sony Pictures, PVR Cinemas ਵਰਗੀਆਂ ਵੱਡੀਆਂ ਵੱਡੀਆਂ ਫਿਲਮੀ ਫਰਮਾਂ ਦਾ ਵਕੀਲ ਰਿਹਾ। ਇੱਥੋਂ ਹੀ ਧਰਮਿੰਦਰ ਦੀ ਪ੍ਰੇਰਨਾ ਨਾਲ ਉਸਨੇ ਰਮਤਾ ਜੋਗੀ ਫਿਲਮ ਨਾਲ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ। ਪੰਜਾਬ ਵਿੱਚ ਉਸਨੇ ਅਮਰਦੀਪ ਸਿੰਘ ਗਿੱਲ ਨਾਲ ਜੋਰਾ ਫਿਲਮ ਬਣਾਈ, ਫੇਰ ਚਾਰੇ ਪਾਸੇ ਜੋਰਾ ਜੋਰਾ ਹੀ ਹੋ ਗਈ। ਦੀਪ ਦੀ ਜ਼ਿੰਦਗੀ ਵਿੱਚ ਲਾਕਡਾਊਨ ਦਾ ਸਮਾਂ ਇੱਕ ਟਰਨਿੰਗ ਪੁਆਇੰਟ ਕਿਹਾ ਜਾ ਸਕਦਾ ਹੈ, ਜਦੋਂ ਉਸਨੇ ਵਿਹਲੇ ਸਮੇਂ ਸਿੱਖ ਇਤਿਹਾਸ ਪੜ੍ਹਨਾ ਸ਼ੁਰੂ ਕੀਤਾ।
ਬੰਬੇ ਜਿਹੇ ਸ਼ਹਿਰ ਦੀ ਚਕਾਚੌਂਧ, ਮਹਿੰਗੀਆਂ ਸਪੋਰਟਸ ਕਾਰਾਂ, ਦਿਓਲ ਪਰਿਵਾਰ ਨਾਲ ਰਿਸ਼ਤੇ, PM Modi ਤੱਕ ਪਹੁੰਚ, ਇਹ ਸਭ ਕੁਝ ਉਸ ਨੂੰ ਫਿੱਕਾ ਜਿਹਾ ਲੱਗਾ ਤੇ ਬਚਪਨ ਵਿੱਚ ਸ਼ਹੀਦ ਸਿੰਘਾਂ ਦੀ ਗੋਦ ਤੇ sikhi ਦਾ ਪੜ੍ਹਿਆ ਪਾਠ ਉਸ ਦੇ ਅੰਦਰ ਐਸਾ ਦੀਪ ਵਾਂਗ ਜਗਿਆ ਕਿ ਦੀਪ ਸੱਚਮੁੱਚ ਇੱਕ ਦੀਪ ਬਣ ਕੇ ਪੰਜਾਬ ਦੇ ਵਿਹੜੇ ਆਣ ਪ੍ਰਗਟ ਹੋਇਆ। ਇਸ ਤੋਂ ਬਾਅਦ ਸ਼ੰਭੂ ਮੋਰਚਾ ਦੀਪ ਵੱਲੋਂ ਪਹਿਲਾ ਪੰਜਾਬ ਪ੍ਰਸਤੀ ਦਾ ਇਮਤਿਹਾਨ ਸੀ ਜੋ ਉਸਨੇ ਪਾਸ ਕੀਤਾ। ਫਿਰ ਕਿਸਾਨੀ ਬਿੱਲਾਂ ਖਾਤਰ ਦਿੱਲੀ 'ਚ ਲੱਗੇ ਮੋਰਚੇ ਵਿੱਚ ਉਸਨੇ ਨੌਜਵਾਨਾਂ ਦੀ ਅਗਵਾਈ ਕੀਤੀ, ਪਰ ਕਈ ਆਪਣੇ ਹੀ ਉਸਦੇ ਦੁਸ਼ਮਣ ਬਣ ਗਏ, ਕਿਉਂਕਿ ਉਸ ਦੀ ਵੰਗਾਰ ਸਿਰਫ ਕਿਸਾਨੀ ਬਿੱਲਾਂ ਤੱਕ ਨਹੀਂ ਸੀ। ਉਹ ਤਾਂ ਹੋਂਦ ਦੀ ਲੜਾਈ ਦੀ ਗੱਲ ਕਰਨ ਲੱਗ ਪਿਆ ਸੀ, ਉਹ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਕਰਨ ਲੱਗ ਪਿਆ ਸੀ, ਉਹ ਪਾਤਸ਼ਾਹੀ ਦਾਅਵੇ ਦੀ ਗੱਲ ਕਰਨ ਲੱਗ ਪਿਆ ਸੀ। ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ। ਕਿਵੇਂ ਉਸ ਨੂੰ ਗੱਦਾਰ ਕਿਹਾ ਗਿਆ, ਕਿਵੇਂ ਉਸ ਨੂੰ BJP ਦਾ ਬੰਦਾ ਕਿਹਾ ਗਿਆ, ਪਰ ਉਹ ਸਭ ਕੁਝ ਹੱਸ ਕੇ ਝੱਲਦਾ ਹੋਇਆ ਦਿਨੋਂ ਦਿਨ ਹੋਰ ਚਾਨਣ ਕਰਦਾ ਗਿਆ। ਉਸ ਦੇ ਕਹਿਣ ਤੇ ਹੀ ਕਿਸਾਨ ਲੀਡਰ ਕੇਂਦਰੀ ਮੰਤਰੀਆਂ ਨਾਲ ਮੀਟਿੰਗਾਂ ਵਿੱਚ ਕੋਲੋਂ ਰੋਟੀ ਤੱਕ ਲਿਜਾਣ ਲੱਗ ਪਏ ਸੀ। ਫਿਰ 26 ਜਨਵਰੀ ਦੀ ਲਾਲ ਕਿਲੇ ਦੀ ਘਟਨਾ ਵਿੱਚ ਕਿਵੇਂ ਉਸ ਨੂੰ ਇੱਕ ਖਲਨਾਇਕ ਬਣਾ ਕੇ ਕਿਸਾਨ ਲੀਡਰਾਂ ਨੇ ਬਦਨਾਮ ਕੀਤਾ ਤੇ ਇੱਕ ਝੂਠੇ ਬਿਰਤਾਂਤ ਦਾ ਦੀਪ ਸ਼ਿਕਾਰ ਹੋਇਆ। ਪਰ ਇਹ ਸਾਰਾ ਵਰਤਾਰਾ ਉਸ ਨੂੰ ਹੋਰ ਨਿਖਾਰ ਗਿਆ ਤੇ ਉਹਨੇ ਹਿੱਕ ਠੋਕ ਕੇ ਨਾਅਰਾ ਲਾਇਆ, ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਕਿਸਾਨੀ ਮੋਰਚੇ ਨੂੰ ਕਾਮਰੇਡ ਕਿਸਾਨ ਲੀਡਰਾਂ ਨੇ ਆਪਣੀ ਜਿੱਤ ਤਾਂ ਦੱਸਿਆ, ਪਰ ਉਹ ਜਿੱਤ ਜਿੱਤ ਨਹੀਂ ਸੀ। ਤਾਂ ਹੀ ਅੱਜ ਫੇਰ ਕਿਸਾਨ ਜਥੇਬੰਦੀਆਂ ਦੁਬਾਰਾ ਦਿੱਲੀ ਨੂੰ ਤੁਰੀਆਂ ਨੇ। ਪਰ ਉਦੋਂ ਦੀਪ ਕਹਿੰਦਾ ਸੀ ਕਿ ਥੋੜ੍ਹੇ ਚਿਰ ਹੋਰ ਰੁਕ ਜਾਓ, ਸਾਰੀਆਂ ਮੰਗਾਂ ਮਨਵਾ ਕੇ ਮੁੜਿਓ। ਪਰ ਉਦੋਂ ਕਿਸਾਨ ਲੀਡਰਾਂ ਦੀ ਅੰਦਰ ਖਾਤੇ ਸਰਕਾਰ ਨਾਲ ਹੋਈ ਗੰਢ ਤੋਂ ਇੱਕ ਵੱਡੇ ਮੋਰਚੇ ਨੂੰ ਮਿੰਟਾਂ ਵਿੱਚ ਮਿੱਟੀ ਕਰ ਗਈ। ਪੰਜਾਬ ਵਿੱਚ ਆ ਕੇ ਉਹ ਕਿਸਾਨ ਲੀਡਰ ਵੋਟਾਂ ਵਿੱਚ ਖੜ੍ਹੇ ਹੋਏ ਅਤੇ ਉਹਨਾਂ ਨੂੰ ਸ਼ਰਮਨਾਕ ਹਾਰ ਮਿਲੀ। ਪਰ ਦੀਪ ਪੰਜਾਬ ਵਿੱਚ ਦੁਬਾਰਾ ਸਰਗਰਮ ਹੋਇਆ ਅਤੇ ਉਸਨੇ ਵਾਰਿਸ ਪੰਜਾਬ ਦੇ ਨਾਮ ਦੀ ਇੱਕ ਜਥੇਬੰਦੀ ਬਣਾਈ। ਇਸ ਤੋਂ ਬਾਅਦ ਦੀਪ ਪਿੰਡ-ਪਿੰਡ ਲੋਕਾਂ ਨੂੰ ਜਗਾਉਣ ਤੁਰ ਪਿਆ। 15 ਫਰਵਰੀ 2022 ਨੂੰ ਸ਼ਾਮ ਨੂੰ ਖਬਰ ਆਈ ਕਿ ਦੀਪ ਇੱਕ ਕਾਰ ਐਕਸੀਡੈਂਟ ਵਿੱਚ ਚੜ੍ਹਾਈ ਕਰ ਗਿਆ। ਸਾਰਾ ਪੰਜਾਬ ਸੋਗ ਵਿੱਚ ਡੁੱਬ ਗਿਆ। ਭਾਵੇਂ ਦੀਪ ਸਰੀਰਕ ਰੂਪ ਵਿੱਚ ਪੰਜਾਬ ਕੋਲੋਂ ਵਿਛੜ ਗਿਆ, ਪਰ ਅਜੇ ਵੀ ਆਪਣੀ ਸੋਚ ਕਰਕੇ ਪੰਜਾਬ ਦੇ ਨੌਜਵਾਨਾਂ ਦੇ ਦਿਲਾਂ ਵਿੱਚ ਵਸਦਾ ਹੈ। ਉਸ ਦੀ ਚਿਖਾ ਤੇ ਖੜ੍ਹੇ ਹੋ ਕੇ ਨੌਜਵਾਨਾਂ ਦੇ ਇਹ ਬੋਲ ਸੁਣੇ ਗਏ ਸੀ ਕਿ ਸਾਡੇ ਗਾਤਰੇ ਪਵਾ ਦਿਓ ਬਾਜਾਂ ਵਾਲਿਓ, ਸਾਨੂੰ ਭੁੱਲਿਆਂ ਨੂੰ ਰਾਹੇ ਪਾ ਦਿਓ ਬਾਜਾਂ ਵਾਲਿਓ। ਅੱਜ ਦਾ ਜੋ ਕਿਸਾਨੀ ਮੋਰਚਾ ਲੱਗਾ ਹੈ, ਉਹਦੇ ਵਿੱਚ deep sidhu ਦੀਆਂ ਫੋਟੋਆਂ, ਉਸ ਦਾ ਜ਼ਿਕਰ, ਖਾਲਸਾਈ ਨਿਸ਼ਾਨ ਸਾਹਿਬ, ਇਹ ਉਸ ਦੀ ਪ੍ਰਾਪਤੀ ਵੀ ਹੈ ਤੇ ਉਹਦੀ ਕਮਾਈ ਵੀ ਹੈ। ਉਹਦੇ ਵੱਲੋਂ ਸ਼ੁਰੂ ਕੀਤੀ ਗਈ ਹੋਂਦ ਦੀ ਲੜਾਈ ਕਿਸਾਨੀ ਬਿੱਲਾਂ ਤੋਂ ਅੱਗੇ ਦੀ ਗੱਲ ਕਰਦੀ ਹੈ। ਉਹਦੇ ਵੱਲੋਂ ਦੁਬਾਰਾ ਪ੍ਰਗਟ ਕੀਤਾ ਗਿਆ ਪਾਤਸ਼ਾਹੀ ਦਾਅਵੇ ਦਾ ਜੋ ਕਲਗੀਧਰ ਪਾਤਸ਼ਾਹ ਦਾ ਇੱਕ ਕਨਸੈਪਟ ਸੀ, ਉਹ ਲੋਕਾਂ ਸਾਹਮਣੇ ਆਇਆ ਤੇ ਉਹੀ ਅੱਜ ਫੇਰ ਨਵੇਂ ਕਿਸਾਨੀ ਮੋਰਚੇ ਦੇ ਵਿੱਚ ਲੋਕਾਂ ਨੂੰ ਟੁੰਬ ਰਿਹਾ। ਅੱਜ ਵੀ ਜਦੋਂ ਕਦੇ deep sidhu ਦੀ ਸਾਹਮਣੇ ਤਸਵੀਰ ਆਉਂਦੀ ਹੈ, ਇੰਜ ਲੱਗਦਾ ਹੈ ਉਹ ਫਿਰ ਬੋਲੇਗਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਦੀਪ ਹਮੇਸ਼ਾ ਅਮਰ ਰਹੇਗਾ, ਅਮਰ ਹਮੇਸ਼ਾ ਜਗਦਾ ਰਹੇਗਾ।
ਜੋ ਕੁਦਰਤ ਨੂੰ, ਅਕਾਲ ਪੁਰਖ waheguru ਨੂੰ ਮਨਜ਼ੂਰ ਆ, ਉਸ ਵਹਿਣ ਚ ਵਹੀ ਜਾਓ। ਤੱਤੀ ਤਵੀ ਤੇ ਬੈਠ ਕੇ ਸ਼ਾਂਤਮਈ ਸ਼ਹਾਦਤ ਵੀ ਦਿੱਤੀ ਤੇ ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ। 11 ਸਾਲ ਦੀ ਉਮਰ 'ਚ ਉਹਨਾਂ ਨੇ ਇਹ ਗੱਲ ਸੰਗਤ ਨੂੰ ਕਹਿਤੀ ਵੀ ਹੁਣ ਸਾਨੂੰ ਸ਼੍ਰੀ ਸਾਹਿਬ, ਸਾਨੂੰ ਤੇਗ ਚੱਕਣੀ ਪਊਗੀ, ਸਾਨੂੰ ਖੰਡਾ ਵਾਹੁਣਾ ਪਊਗਾ। ਤੇ ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਜਿਹੜੇ ਦੋਖੀ ਆ ਨਾ, ਉਹਨਾਂ ਦੀ ਸ਼ਹਾਦਤ ਦੇ ਪਿੱਛੇ ਉਹਨਾਂ ਨੂੰ ਪੰਥ ਸਜ਼ਾ ਦੇਊਗਾ, ਉਹਨਾਂ ਨੂੰ ਇਹ ਕੌਮ ਸਜ਼ਾ ਦੇਊਗੀ। ਸਿੱਖ ਉਸ ਵੇਲੇ ਇਸੇ ਮਾਨਸਿਕਤਾ ਦੇ ਸ਼ਿਕਾਰ ਵੀ 11 ਸਾਲ ਦਾ ਬੱਚਾ, ਤੇ ਅੱਜ ਜੇ ਅਸੀਂ ਕਹਿ ਦਈਏ ਵੀ ਮੋਦੀ ਤੇ ਅਮਿਤ ਸ਼ਾਹ ਨੂੰ ਅਸੀਂ ਸਜ਼ਾ ਦੇਵਾਂਗੇ, ਜਿਵੇਂ ਬਾਬਾ ਜੀ ਨੇ ਗੱਲ ਕਹੀ ਵੀ ਇਹਨਾਂ ਨੂੰ ਤਾਂ ਵਾਹਣੀ ਪਾਵਾਂਗੇ, ਇਹਨਾਂ ਨਾਲ ਨਜਿੱਠਣਾ ਪਊ, ਤੇ ਲੋਕ ਕਹਿਣਗੇ ਯਾਰ ਐਵੇਂ ਫੜਾਂ ਮਾਰੀ ਜਾਂਦੇ ਆ। ਪਰ ਜੇ ਉਸ ਗੁਰੂ 'ਚ ਭਰੋਸਾ ਉਹਨਾਂ ਨੇ ਕਰਕੇ ਦਿਖਾਇਆ, ਉਹ ਕਹਿੰਦੇ ਜੀ ਉਹ ਐਡੀ ਵੱਡੀ ਫੌਜ, ਐਡੀ ਵੱਡੀ ਹਕੂਮਤ, ਤੇ ਸਾਡੇ ਕੋਲੇ ਕੀ ਆ? ਸਾਡੇ ਕੋਲੇ ਤਾਂ ਸ਼ਸਤਰ ਵੀ ਨਹੀਂ ਆ। ਛੇਵੇਂ ਪਾਤਸ਼ਾਹ ਕਹਿੰਦੇ ਜੇ ਤੁਹਾਡੀ ਸ਼ਸਤਰ ਦੇ ਕੇ ਵੀ ਤੁਹਾਡੀ ਇਹ ਮਾਨਸਿਕਤਾ, ਫਿਰ ਤੁਸੀਂ ਕੁਝ ਨਹੀਂ ਕਰ ਸਕਦੇ। ਤੇ ਜੇ ਤੁਹਾਨੂੰ ਗੁਰੂ ਨਾਨਕ ਸਾਹਿਬ 'ਚ, ਸ੍ਰੀ ਗੁਰੂ ਅਰਜਨ ਸਾਹਿਬ 'ਚ ਪੂਰਨ ਭਰੋਸਾ, ਗੁਰੂ 'ਚ ਭਰੋਸਾ, ਫਿਰ ਵੇਖਿਓ ਕੀ ਵਰਤਾਰੇ ਵਾਪਰਦੇ ਆ। ਤੇ ਵਰਤਾਰੇ ਵਾਪਰੇ। ਜਦੋਂ ਬੰਦਾ ਸਿੰਘ ਬਹਾਦਰ ਨਾਂਦੇੜ ਤੋਂ ਚੱਲੇ, ਗੁਰੂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ 13 ਤੀਰ ਤੇ 5 ਸਿੰਘ ਦੇਤੇ ਦੁਨੀਆ ਦੀ ਉਸ ਵੇਲੇ ਸਭ ਤੋਂ ਵੱਡੀ ਹਕੂਮਤ ਨਾਲ ਮੱਥਾ ਲਾਉਣ ਵਾਸਤੇ। ਉਹਨਾਂ ਨੇ ਤਾਂ ਗੁਰੂ 'ਚ ਭਰੋਸਾ ਰੱਖਿਆ, ਗੁਰੂ ਤੋਂ ਥਾਪੜਾ ਲੈ ਕੇ ਤੁਰੇ। ਨਹੀਂ ਤਾਂ ਉਹ ਵੀ ਇਹ ਗੱਲ ਕਹਿ ਸਕਦੇ ਸੀ ਵੀ ਪੰਜ ਸਿੰਘਾਂ ਨਾਲ ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਨਾਲ ਮੈਂ ਕਿੱਥੋਂ ਮੱਥਾ ਲਾ ਲਊਂਗਾ। ਸੋ ਸਾਡੀ ਮਾਨਸਿਕਤਾ 'ਚੋਂ ਭਰੋਸਾ ਖਤਮ ਹੋ ਗਿਆ ਗੁਰੂ 'ਚ ਤੇ ਗੁਲਾਮੀ ਘਰ ਕਰ ਗਈ। ਸਾਨੂੰ ਉਹ ਗੁਲਾਮੀ ਗਲੋਂ ਲਾਹੁਣੀ ਪੈਣੀ ਆ ਜੇ ਆਪਦੇ ਹੱਕਾਂ ਲਈ, ਆਪਦੇ ਹੱਕ ਹਕੂਕ ਲਈ ਲੜਨਾ ਤਾਂ।